ਲਓ ਜੀ, ਅੱਜ ਆਪਾਂ ਗੱਲ ਕਰਨੀ ਆ Poultry farm ਦੀ ਸਾਫ ਸਫਾਈ ਦੇ ਬਾਰੇ ਵਿੱਚ। ਕਿੱਦਾਂ ਕਿੱਦਾਂ Poultry farm ਦਾ ਬੈਚ ਨਿਕਲਣ ਤੋਂ ਬਾਅਦ 'ਚ ਪ੍ਰੋਪਰ ਸਾਫ ਸਫਾਈ ਕਰਨੀ ਚਾਹੀਦੀ ਆ। ਬਾਕੀ ਇਹ ਵੀਡੀਓ ਬਣਾਉਣ ਵਿੱਚ ਸਾਨੂੰ 5-6 ਦਿਨਾਂ ਦੇ ਸ਼ਾਰਟ ਲੈਣੇ ਪਏ। ਫੁੱਲ ਡਿਟੇਲ 'ਚ ਤੁਹਾਨੂੰ ਦੱਸਾਂਗੇ, ਪੂਰੀ ਵੀਡੀਓ ਨਾਲ ਬਣੇ ਰਹੋ। ਜੋ ਆਪਣੇ ਭਰਾ ਪੋਲਟਰੀ ਦਾ ਬਿਜ਼ਨਸ ਕਰਦੇ ਆ, ਉਹ ਵੀ ਵੀਡੀਓ ਨੂੰ ਜ਼ਰੂਰ ਵੇਖਣ ਅਤੇ ਜੋ ਭਰਾਵਾਂ ਨੇ ਪੋਲਟਰੀ ਦਾ ਬਿਜ਼ਨਸ ਸ਼ੁਰੂ ਕਰਨਾ, ਉਹ ਵੀ ਇਹਨਾਂ ਚੀਜ਼ਾਂ ਵੱਲ ਖਾਸ ਧਿਆਨ ਦੇਣ। ਸਭ ਤੋਂ ਪਹਿਲਾਂ ਜਦੋਂ ਸਾਡਾ ਚੂਚਾ ਬੈਚ ਖਾਲੀ ਹੁੰਦਾ, ਉਸ ਤੋਂ ਅਗਲੇ ਦਿਨ ਹੀ ਰੂੜੀ ਇਕੱਠੀ ਕਰਵਾਉਣੀ ਚਾਹੀਦੀ ਆ। ਕੁਝ ਰੂੜੀ ਬੋਲਦੇ ਆ, ਕੁਝ ਰੇਹ ਬੋਲਦੇ ਇਹਨੂੰ। ਤੇ ਜਦੋਂ ਆਪਣੀ ਰੂੜੀ ਇਕੱਠੀ ਹੋ ਗਈ ਸਾਰੀ, ਰੇਹ ਇਕੱਠੇ ਕਰਦਿਆਂ ਸੱਜਣੋ ਸਾਨੂੰ ਧਿਆਨ ਰੱਖਣਾ ਚਾਹੀਦਾ ਕਿ ਪੁਰਾਣੀ ਰੂੜੀ ਬਿਲਕੁਲ ਵੀ ਸ਼ੈੱਡ ਦੇ ਵਿੱਚ ਜੰਮੀ ਹੋਈ ਨਾ ਰਹਿ ਜੇ। ਜਦੋਂ ਉਹ ਜੰਮੀ ਹੋਈ ਰਹਿ ਜਾਂਦੀ ਆ ਤੇ ਜੋ ਬਿਮਾਰੀਆਂ ਪੁਰਾਣੇ ਲੋਟ 'ਚ ਨਿਕਲੀਆਂ, ਉਹ ਬਿਮਾਰੀਆਂ ਅਗਲੇ ਲੋਟ 'ਚ ਵੀ ਆਉਣਗੀਆਂ। ਇਸ ਕਰਕੇ ਰੂੜੀ ਪੁਰਾਣੀ ਜੰਮੀ ਨਹੀਂ ਰਹਿਣੀ ਚਾਹੀਦੀ। ਟਾਈਮ ਜ਼ਿਆਦਾ ਲੱਗੇ, ਸਾਫ ਸਫਾਈ ਚੰਗੀ ਹੋਣੀ ਚਾਹੀਦੀ ਆ। ਫਿਰ ਜਦੋਂ ਪ੍ਰੋਪਰ ਤਰੀਕੇ ਨਾਲ ਰੂੜੀ ਬਾਹਰ ਕਢਵਾ ਕੇ ਸਾਰੇ ਸ਼ੈੱਡ ਨੂੰ ਅੰਦਰੋਂ ਵਾਸ਼ ਕਰੀਦਾ। ਜਿੱਦਾਂ ਤੁਸੀਂ ਦੇਖ ਰਹੇ ਹੋ, ਤਰਪਾਲਾਂ ਵਗੈਰਾ ਨੂੰ ਸਾਰੀਆਂ ਨੂੰ ਚੰਗੀ ਤਰ੍ਹਾਂ ਧੋ ਦਈਦਾ ਪਾਈਪ ਲਾ ਕੇ। ਸ਼ੈੱਡ ਨੂੰ ਅੰਦਰੋਂ ਗਿੱਲਾ ਹੋਣ ਤੋਂ ਨਾ ਡਰਿਆ ਕਰੋ। ਅਸੀਂ ਹਰ ਬੈਚ ਤੋਂ ਬਾਅਦ ਪੂਰੇ ਸ਼ੈੱਡ ਨੂੰ ਅੰਦਰੋਂ ਵਾਸ਼ ਕਰਦੇ ਹਾਂ, ਜਿੱਦਾਂ ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ। ਚੰਗੀ ਤਰ੍ਹਾਂ ਪਾਣੀ ਨਾਲ ਫਿਰ ਥੱਲੋਂ ਵੀ ਸਾਰਾ ਚੰਗੀ ਤਰ੍ਹਾਂ ਵਾਸ਼ ਕਰਾਂਗੇ। ਤਰਪਾਲਾਂ ਤਾਂ ਹਰ ਵਾਰ ਸੱਜਣੋ ਧੋਣੀਆਂ ਹੀ ਚਾਹੀਦੀਆਂ, ਤਾਂ ਜੋ ਪੁਰਾਣੀ ਬਿਮਾਰੀ, ਜੋ ਪਿਛਲੇ ਲਾਟ 'ਚ ਬਿਮਾਰੀ ਆਈ, ਉਹ ਅਗਲੇ ਲਾਟ 'ਚ ਨਾ ਸ਼ਿਫਟ ਹੋਵੇ। ਇਸੇ ਤਰ੍ਹਾਂ ਆਪਾਂ ਆਪਣਾ ਸਾਰੇ ਸ਼ੈੱਡ ਦੇ ਵਿੱਚ ਪਾਣੀ ਦਾ ਛਿੜਕਾਵ ਕਰਦੇ ਹਾਂ, ਤਾਂ ਜੋ ਜਿਹੜਾ ਘੱਟਾ ਮਿੱਟੀ ਉਹ ਬਹਿ ਜੇ। ਜਿੱਦਾਂ ਮਿੱਟੀ ਦਾ ਪਾਊਡਰ ਬਣ ਜਾਂਦਾ, ਉਹ ਵੀ ਨਹੀਂ ਬਣੇਗਾ ਤੇ ਸ਼ੈੱਡ ਵੀ ਤੁਹਾਡਾ ਬਿਲਕੁਲ ਸਾਫ਼ ਹੋ ਜਾਏਗਾ। ਇਸ ਕਰਕੇ ਪਾਣੀ ਦਾ ਛਿੜਕਾਅ ਬੜਾ ਲਾਜ਼ਮੀ ਆ। ਬਾਕੀ ਤੁਹਾਨੂੰ ਪ੍ਰੋਪਰ ਡਿਸਟਰੋਏ ਦੱਸਾਂਗੇ ਕਿੱਦਾਂ ਕਰੀਦਾ।
ਫਿਰ ਸੱਜਣੋ, ਪਾਣੀ ਦੇ ਛਿੜਕਾਵ ਤੋਂ ਅਗਲੇ ਦਿਨ ਫਿਰ ਆਪਾਂ ਲੂਣ ਦੀ ਸਪਰੇਅ ਕਰਦੇ ਹਾਂ। ਲੂਣ ਦੀ ਸਪਰੇਅ ਸੱਜਣੋ ਚੰਗੀ ਤਰ੍ਹਾਂ ਕਰਨੀ ਚਾਹੀਦੀ ਆ। ਲੂਣ ਦੀ ਸਪਰੇਅ ਦੇ ਸੱਜਣੋ ਬਹੁਤ ਜ਼ਿਆਦਾ ਫਾਇਦੇ ਨੇ। ਲੂਣ ਦੀ ਸਪਰੇਅ ਦੇ ਨਾਲ ਬਹੁਤ ਕੀੜਿਆਂ ਮਕੌੜਿਆਂ ਨੂੰ ਰੋਕਿਆ ਜਾ ਸਕਦਾ ਅਤੇ ਫਾਰਮ ਨੂੰ ਚੰਗੀ ਤਰ੍ਹਾਂ ਸਾਫ਼ ਕੀਤਾ ਜਾ ਸਕਦਾ। ਇਸੇ ਤਰ੍ਹਾਂ ਫਾਰਮ ਨੂੰ ਸਾਫ਼ ਕਰਨ ਵਿੱਚ ਲੂਣ ਦਾ ਬੜਾ ਵੱਡਾ ਯੋਗਦਾਨ ਆ। ਲੂਣ ਵੀ ਸੱਜਣੋ ਚੰਗੀ ਤਰ੍ਹਾਂ ਤਰਪਾਲਾਂ ਵਗੈਰਾ 'ਤੇ ਚੰਗੀ ਤਰ੍ਹਾਂ ਸਪਰੇਅ ਕਰਨੀ ਚਾਹੀਦੀ ਹੈ, ਤਾਂ ਜੋ ਅਗਲੇ ਲਾਟ 'ਚ ਕੋਈ ਵੀ ਮੁਸ਼ਕਲ ਨਾ ਆਵੇ। ਤੇ ਜੇ ਸੱਜਣੋ ਮੁਸ਼ਕਲ ਆ ਜਾਂਦੀ ਆ ਤੇ ਫਿਰ ਸਾਨੂੰ ਡਬਲ ਟ੍ਰਿਪਲ ਮਿਹਨਤ ਕਰਨੀ ਪਏਗੀ। ਇਸ ਤੋਂ ਬੈਟਰ ਫਾਰਮ ਦੀ ਸਾਫ ਸਫਾਈ ਚੰਗੀ ਤਰ੍ਹਾਂ ਕਰੋ, ਪ੍ਰੋਪਰ ਤਰੀਕੇ ਨਾਲ ਕਰੋ, ਜਿੱਦਾਂ ਪੋਲਟਰੀ ਡਾਕਟਰ ਦੱਸਦੇ ਆ ਉੱਦਾਂ ਕਰੋ। ਬਾਕੀ ਸੱਜਣੋ, ਪੋਲਟਰੀ ਲਾਈਨ ਵਿੱਚ ਡਾਕਟਰ ਦੀ ਸਲਾਹ ਤੋਂ ਬਿਨਾਂ ਨਹੀਂ ਚੱਲਣਾ ਚਾਹੀਦਾ। ਜੇ ਆਪਾਂ ਗੱਲ ਕਰਦੇ ਹਾਂ ਕਿ ਲੂਣ ਦੀ ਡੋਜ਼ ਕਿਸ ਤਰ੍ਹਾਂ ਰੱਖਣੀ ਆ, ਤੇ ਸੱਜਣੋ ਆਪਾਂ 8 ਪੰਪ ਲੂਣ 'ਤੇ ਕੀਤੀ ਸਪਰੇਅ, ਤਕਰੀਬਨ 15 ਕਿਲੋ ਲੂਣ ਲੱਗਿਆ ਸਾਡਾ। ਇਸ ਤਰ੍ਹਾਂ 2 ਕਿਲੋ ਇੱਕ ਪੰਪ ਵਿੱਚ ਲੂਣ ਪਾਉਂਦੇ ਆਪਾਂ। ਬਾਕੀ ਸੱਜਣੋ, ਬਾਅਦ ਵਿੱਚ ਲੂਣ ਦੀ ਸਪਰੇਅ ਚੰਗੀ ਤਰ੍ਹਾਂ ਕਰਕੇ ਬਾਅਦ 'ਚ ਆਪਾਂ ਕਲੀ ਦਾ, ਕੁਝ ਲੋਕ ਕਲੀ ਬੋਲਦੇ ਆ, ਕੁਝ ਚਿੱਟਾ ਚੂਨਾ ਬੋਲਦੇ ਇਹਨੂੰ, ਕਲੀ ਦਾ ਛਿੜਕਾਅ ਚੰਗੀ ਤਰ੍ਹਾਂ ਕਰਕੇ। ਇਹ ਨਹੀਂ ਹੈਗਾ ਕਿ ਕੋਈ ਸੱਜਣ 5000 ਬਰਡ ਦੀ ਪੋਲਟਰੀ ਕਰ ਰਿਹਾ ਤੇ ਬਿਲਕੁਲ ਨਾਮ ਮਾਤਰ ਚੂਨਾ ਸੁੱਟ ਰਿਹਾ, ਇੱਦਾਂ ਬਿਲਕੁਲ ਨਹੀਂ ਕਰਨਾ। ਚੂਨੇ ਦੇ ਬੈਗ ਦੋ ਵੱਧ ਲੱਗ ਜਾਣ, ਬਟ ਪੂਰੀ ਚੰਗੀ ਤਰ੍ਹਾਂ ਖਿਲਾਰਨਾ। ਅਸੀਂ ਚੂਨਾ ਚੰਗੀ ਤਰ੍ਹਾਂ ਖਿਲਾਰ ਕੇ ਪਿੱਛੇ ਮਾਂਜੇ ਨਾਲ ਉਹਨੂੰ ਚੰਗੀ ਤਰ੍ਹਾਂ ਖਿਲਾਰ ਦਿੰਦੇ ਹਾਂ, ਤਾਂ ਜੋ ਪੂਰੇ ਸ਼ੈੱਡ ਚੰਗੀ ਤਰ੍ਹਾਂ ਵਿਛ ਸਕੇ। ਤੇ ਬਾਕੀ ਜਿੱਦਾਂ ਤੁਸੀਂ ਵੇਖ ਸਕਦੇ ਹੋ, ਸਾਰੀ ਸ਼ੈੱਡ 'ਚ ਪ੍ਰੋਪਰ ਚੂਨਾ ਪਾਇਆ। ਕੋਈ ਸੱਜਣ ਇਹ ਵੀ ਨਾ ਸੋਚੇ ਕਿ ਵੀਡੀਓ ਬਣਾਉਣ ਕਰਕੇ ਥੋੜ੍ਹੀ ਜਗ੍ਹਾ 'ਚ ਜ਼ਿਆਦਾ ਚੂਨਾ ਪਾਇਆ ਇਹਨਾਂ ਨੇ।
ਬਾਕੀ ਸੱਜਣੋ, ਚੂਨੇ ਤੋਂ ਬਾਅਦ 'ਚ ਅਗਲੇ ਦਿਨ ਆਪਾਂ ਫਾਰਮਾਲੀਨ ਦੀ ਸਪਰੇਅ ਕਰਨੀ ਆ। ਉਹਦੀ ਵੀਡੀਓ ਕਲਿੱਪ ਤੁਹਾਨੂੰ ਕੱਲ੍ਹ ਨੂੰ ਬਣਾ ਕੇ ਅਪਲੋਡ ਕਰਾਂਗੇ। ਤੇ ਜਿਨ੍ਹਾਂ ਵੀਰਾਂ ਨੂੰ ਫਾਰਮ ਦੀ ਸਾਫ ਸਫਾਈ ਕਰਨ ਦਾ ਤਰੀਕਾ ਵਧੀਆ ਲੱਗਿਆ, ਕਮੈਂਟ ਜ਼ਰੂਰ ਕਰਿਓ। ਬਾਕੀ ਜਿਹੜੇ ਵੀਰ ਆਪਣੇ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਤੁਹਾਡੇ ਲਈ ਹੋਰ ਵੀ ਇਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹੀਏ। ਧੰਨਵਾਦ ਜੀ।